ਅੱਜ ਮੈਂ ਖੜਾ ਪਿੰਡ ਭੁਮਸੀ। ਪਿੰਡ ਭੁਮਸੀ ਕਾਫੀ ਪੁਰਾਤਨ ਪਿੰਡ ਹੈ ਤੇ ਇਸ ਪਿੰਡ ਦੀ ਇੱਕ ਬਜ਼ੁਰਗ ਜਿਹੜੇ ਪਾਕਿਸਤਾਨ ਦੇ ਵਿੱਚ ਸੀ, ਉਹ ਆਪਣੇ ਇੱਧਰ ਭੁਮਸੀ ਪਿੰਡ ਦਾ ਵੀ ਨਾਂ ਲੈ ਰਹੇ ਸੀ ਕਿ ਮੇਰਾ ਪਿੰਡ ਭੁਮਸੀ ਸੀ।
ਪਿੰਡ ਦੱਸਿਆ ਭੁਮਸੀ। ਭੁੰਮਸੀ। ਭੁਮਸੀ। ਭੁੰਮਸੀ। ਹੂੰ।
ਤੇ ਪਾਕਿਸਤਾਨ ਦੇ ਵਿੱਚ ਕਾਫੀ ਲੋਕ ਇਸ ਪਿੰਡ ਤੋਂ ਉੱਜੜ ਕੇ ਪਾਕਿਸਤਾਨ ਗਏ ਸੀ। ਤੇ ਇਸ ਪਿੰਡ ਦੀ ਅੱਜ ਮੈਂ ਮਸਜਿਦ ਦਿਖਾ ਰਿਹਾ ਤੁਹਾਨੂੰ। ਤੇ ਜਿਹੜੀ ਮਸਜਿਦ ਹੈ ਜੀ ਇਸ ਪਿੰਡ ਦੀ ਕਾਫੀ ਪੁਰਾਤਨ ਬਣੀ ਹੋਈ ਹੈ ਤੇ ਪਿੰਡ ਤੋਂ ਬਾਹਰ-ਬਾਹਰ ਮਸਜਿਦ ਹੈ ਜੀ ਤੇ ਪਿੰਡ ਦੇ ਬਾਹਰ-ਬਾਹਰ ਹੀ ਸਕੂਲ ਹੈ ਇੱਥੇ। ਤੇ ਤੁਸੀਂ ਦੇਖ ਸਕਦੇ ਹੋ ਪਿੰਡ ਭੁਮਸੀ ਦੀ ਕਾਫੀ ਪੁਰਾਤਨ ਮਸਜਿਦ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਉਸ ਸਮੇਂ ਦਾ ਇੱਥੇ ਡਿਜ਼ਾਈਨ ਹੋਇਆ ਹੋਇਆ ਨਾ। ਪੁਰਾਤਨ ਕਮਰੇ ਵੀ ਨੇ ਜਿਹੜੇ ਪੁਰਾਤਨ ਹਨਾ ਜਗ੍ਹਾਵਾਂ ਬਣੀਆਂ ਹੋਈਆਂ ਨੇ ਉਸ ਸਮੇਂ ਦੀਆਂ। ਤੁਸੀਂ ਆਹ ਦੇਖ ਸਕਦੇ ਹੋ, ਉਸ ਪਾਸੇ ਨੂੰ ਨਜ਼ਰ ਮਾਰਦੇ ਕੈਮਰਾ, ਮਤਲਬ ਇੱਥੇ ਕਾਫੀ ਪੁਰਾਤਨ ਤੁਹਾਨੂੰ ਬੋਰਡ ਦੇਖਣ ਨੂੰ ਮਿਲ ਜਾਣਗੇ। ਇਹ ਮੈਨੂੰ ਇਹ ਇਸ ਤਰ੍ਹਾਂ ਲੱਗਦਾ ਕਿ ਉਸ ਸਮੇਂ ਦੀ ਉਹ ਇਹ ਬਣੀ ਹੋਈ ਆ ਜਦੋਂ ਮੈਨੂੰ ਲੱਗਦਾ ਆਪਣੇ ਇੰਡੀਆ ਦੇ ਦੋ ਟੋਟੇ ਹੋਏ ਆ, ਪਾਕਿਸਤਾਨ ਅਲੱਗ ਹੋਇਆ। ਤੁਸੀਂ ਆਹ ਦੇਖ ਸਕਦੇ ਹੋ ਪਿੰਡ ਭੁਮਸੀ ਦੀ ਮਸਜਿਦ ਤੇ ਆਲੇ ਦੁਆਲੇ ਸਾਰੇ ਖੇਤ ਹੀ ਨੇ ਇਸ ਤੇ, ਤੇ ਖੇਤਾਂ ਦੇ ਵਿੱਚ ਇਹ ਮਸਜਿਦ ਬਣੀ ਹੋਈ ਹੈ ਜੀ।